ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਅਗਲੇ ਪੰਜ ਦਿਨ, ਯਾਨੀ ਕਿ ਸਤਾਈ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਮੌਨਸੂਨ ਕਿੰਨਾ ਕੁ ਵਰੇਗਾ ਆਉਂਦੇ ਦਿਨਾਂ ਦੇ ਵਿੱਚ। ਇਹ ਅਪਡੇਟ ਤੁਹਾਨੂੰ, ਇਹ ਰਿਪੋਰਟ ਤੁਹਾਨੂੰ ਦਿਆਂਗੇ ਇਸ ਵੀਡੀਓ ਦੇ ਵਿੱਚ। ਜੇਕਰ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਜੀ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਰਿਹਾ, ਜਿਹੜਾ ਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ ਆਉਂਦੇ ਘੰਟਿਆਂ ਦੇ ਵਿੱਚ। ਦੁਆਬਾ ਤੇ ਮਾਲਵਾ ਖੇਤਰ ਮੁੱਖ ਰਹਿ ਸਕਦੇ ਆ ਔਰ ਦੂਜੇ ਪਾਸੇ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਤਗੜਾ ਬੱਦਲ ਬਣਿਆ ਹੋਇਆ, ਜਿਹੜਾ ਕਿ ਹੇਠਾਂ ਉਤਰਦਾ ਹੋਇਆ ਪੰਜਾਬ ਦੇ ਵੀ ਕੁਝ ਖੇਤਰਾਂ ਨੂੰ ਕਵਰ ਕਰ ਸਕਦਾ। ਅਤੇ ਦੂਜੇ ਪਾਸੇ ਜੇਕਰ ਆਪਾਂ ਦੇਖਦੇ ਹਾਂ ਤਾਂ ਹਿਮਾਚਲ, ਉੱਤਰਾਖੰਡ ਹੋ ਗਿਆ, ਜੰਮੂ ਹੋ ਗਿਆ, ਹਰਿਆਣਾ ਹੋ ਗਿਆ, ਨਾਲ ਲੱਗਦੇ ਖੇਤਰ ਆ ਪੰਜਾਬ ਦੇ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਸੋ ਅੱਜ ਜਿਹੜੀ ਬੀਤੀ ਰਾਤ ਹੈ, ਹਲਕੇ ਟੁੱਟਵੇਂ ਛਰਾਟੇ ਟਾਈਮ ਦੇ ਨਾਲ ਲੱਗਦੇ ਰਹੇ ਨੇ। ਕੱਲ੍ਹ ਸ਼ਾਮ ਤੋਂ ਮੀਂਹ ਸ਼ੁਰੂ ਹੋ ਗਏ ਸੀ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਜਿਹੜੀਆਂ ਨੇ ਰਾਤ ਭਰ ਚੱਲਦੀਆਂ ਰਹੀਆਂ। ਸੋ ਅੱਜ ਸਵੇਰ ਵੇਲੇ ਕੁਝ ਖੇਤਰਾਂ ਦੇ ਵਿੱਚ ਤਗੜਾ ਲੈਵਲ ਦਾ ਜਿਹੜਾ ਬੱਦਲ ਹੈ ਉਹ ਬਣਿਆ ਹੋਇਆ ਅਤੇ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗਣਗੇ। ਦੁਆਬੇ ਦੇ ਮੁੱਖ ਰਹਿ ਸਕਦੇ ਨੇ ਜ਼ਿਲ੍ਹੇ, ਪੁਆਧ ਖੇਤਰ ਮੁੱਖ ਰਹਿ ਸਕਦਾ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਜਲੰਧਰ ਅਤੇ ਕਪੂਰਥਲਾ ਅਤੇ ਜਿੰਨੇ ਵੀ ਹਲਕੇ ਆ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਲੁਧਿਆਣਾ ਜ਼ਿਲ੍ਹਾ ਹੋ ਗਿਆ, ਲੁਧਿਆਣਾ ਦੇ ਪੂਰਬੀ ਖੇਤਰ, ਦੱਖਣੀ ਅਤੇ ਪੱਛਮੀ ਖੇਤਰ ਅਤੇ ਇੱਧਰ ਆ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਸੰਗਰੂਰ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਦੇ ਹਾਂ ਜੀ, ਜਿਹੜਾ ਇਹ ਸਿਸਟਮ ਚੱਲ ਰਿਹਾ, ਕਿਉਂਕਿ ਇੱਕ ਤਾਂ ਮੌਨਸੂਨ ਦੀ ਪੂਰੀ ਸਪੋਰਟ ਹੈ ਇਸ ਨੂੰ, ਹਲਕੀ ਇੱਕ ਵੈਸਟਰਨ ਡਿਸਟਰਬੈਂਸ ਵੀ ਪਹੁੰਚ ਕਰ ਚੁੱਕੀ ਆ ਪਹਾੜਾਂ ਦੇ ਵੱਲ ਅਤੇ ਜਿਹੜਾ ਸਿਸਟਮ ਇਸ ਵੇਲੇ ਚੱਲਦਾ ਪਿਆ, ਸਿਸਟਮ ਬਣਿਆ ਹੋਇਆ ਪਹਾੜਾਂ ਦੇ ਉੱਤੇ, ਹਜੇ ਇਹਨੂੰ ਹੋਰ ਸਪੋਰਟ ਮਿਲੇਗੀ ਹਵਾਵਾਂ ਦੀ, ਜਿਹਦੇ ਨਾਲ ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਯਾਨੀ ਕਿ ਅੱਜ ਬਾਈ ਤਰੀਕ ਹੈ, ਤੇਈ ਅਤੇ ਚੌਵੀ ਤਰੀਕ ਨੂੰ ਵੀ ਮੀਂਹ ਦੇ ਜਿਹੜੇ ਮੁੱਖ ਰਹਿਣ ਦੇ ਆਸਾਰ ਨੇ ਅਤੇ ਆਉਂਦੇ ਦੋ ਦਿਨ ਵੀ ਹਾਲੇ ਪੰਜਾਬ ਦੇ ਵਿੱਚ ਮੀਂਹ ਚੱਲਦੇ ਰਹਿਣਗੇ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ, ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਹਾਲੇ ਮੀਂਹ ਹੋਰ ਵਰਣਗੇ। ਜ਼ਿਆਦਾਤਰ ਥਾਵਾਂ 'ਤੇ, ਹਜੇ ਕੁਛ ਥਾਵਾਂ 'ਤੇ ਅਤੀ ਭਾਰੀ ਮੀਂਹ ਦੇ ਆਸਾਰ ਹਾਲੇ ਵੀ ਬਣੇ ਹੋਏ ਨੇ। ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਪਹਾੜਾਂ ਤੋਂ, ਜਿਵੇਂ ਕਿ ਅਸੀਂ ਪਹਿਲਾਂ ਵੀ ਜਿਹੜਾ ਅਪਡੇਟ ਕਰ ਚੁੱਕੇ ਸੀ ਕਿ ਪਹਾੜਾਂ ਵੱਲ ਜਾਣ ਨੂੰ ਕੁਛ ਦਿਨ ਹਾਲੇ ਪਰਹੇਜ਼ ਕੀਤਾ ਜਾਵੇ, ਗੁਰੇਜ਼ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਤਾਜ਼ਾ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। heavy rain ਦੇ alert ਜਿਹੜੇ ਅਗਲੇ ਬਹੱਤਰ ਘੰਟਿਆਂ ਦੇ ਲਈ ਜਾਰੀ ਕੀਤੇ ਜਾ ਚੁੱਕੇ ਨੇ, ਯਾਨੀ ਕਿ ਚੌਵੀ ਮਈ ਚੌਵੀ ਮਈ ਤੱਕ ਇਹ ਸਿਲਸਿਲਾ ਚੱਲਦਾ ਰਹਿਣਾ ਮੀਂਹਾਂ ਦਾ। ਅਤੇ ਅੱਜ ਦੀ ਤਰੀਕ ਇੱਥੇ ਪਾਈ ਹੋਈ ਹੈ ਬਾਈ ਜੁਲਾਈ ਦੀ, ਵਾਰਨਿੰਗ ਫੋਰ ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ ਅਤੇ ਅਗਲੇ ਬਹੱਤਰ ਘੰਟੇ ਮੀਂਹਾਂ ਦਾ ਸਿਲਸਿਲਾ ਹਾਲੇ ਇਸੇ ਤਰ੍ਹਾਂ ਚੱਲਦਾ ਰਹਿਣ ਦੇ ਆਸਾਰ ਨੇ। ਜਿੱਥੇ ਟੈਂਪਰੇਚਰ ਸੈਂਤੀ ਅਠੱਤੀਆਂ 'ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਗਿਰਾਵਟ ਹੋਣ ਆਵੇਗੀ ਅਤੇ ਤੀਹ ਇਕੱਤੀ ਦੇ ਟੈਂਪਰੇਚਰ ਦਿਨਾਂ ਦੇ ਆ ਸਕਦੇ ਨੇ। ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਵੱਡੀ ਗਿਰਾਵਟ ਜਿਹੜੀ ਹੈ ਸੰਭਵ ਹੈ ਆਉਂਦੇ ਦਿਨਾਂ ਦੇ ਵਿੱਚ। ਬਾਕੀ ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਗਲੇ ਜੋ ਵੀ ਅਪਡੇਟਸ ਹੋਣਗੇ, ਜੋ ਵੀ ਅੰਕੜੇ ਹੋਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।